ਇੱਥੇ ਪਰਾਲੀ ਨੂੰ ਅੱਗ ਲਗਾਉਣ ਦੇ ਸੰਬੰਧੀ ਜੋ ਪਿੰਡਾਂ ਦੇ ਵਿੱਚ ਅਹ, ਪਰਾਲੀ ਨੂੰ ਅੱਗਾਂ ਲਗਾਈਆਂ ਜਾਂਦੀਆਂ, ਉਹਨੂੰ ਰੋਕਣ ਵਾਸਤੇ ਅਧਿਆਪਕਾਂ ਦੀ ਡਿਊਟੀਆਂ ਜਿਹੜੀਆਂ ਉਹ ਪਿੰਡਾਂ ਵਿੱਚ ਇਕਤਾਲੀ ਡਿਊਟੀਆਂ ਲਗਾਈਆਂ ਗਈਆਂ ਤੇ ਉਹਨਾਂ ਦੇ ਵਿੱਚ ਉਸ ਤੋਂ ਬਾਅਦ ਨੋਟਿਸ ਤੇ ਇੱਥੇ ਆਏ ਆ, ਪ੍ਰੋਟੈਸਟ ਕਰਾਂਗੇ। ਇੱਥੇ ਪ੍ਰੋਟੈਸਟ ਦੇ ਦੌਰਾਨ ਜਿਹੜੇ ਅਹ, ਸਾਡੀਆਂ ਮੰਗਾਂ ਤੋਂ ਪਹਿਲਾਂ ਤੇ SDM ਦਾ ਛੁੱਟੀ ਲੈ ਕੇ, ਸੈਕੰਡਲੀ ਜਿਹੜੇ ਤਹਿਸੀਲਦਾਰ ਸਾਹਿਬ ਸੀਗੇ ਉਹਨਾਂ ਦਾ ਏਡਾ ਮਾੜਾ ਵਰਤਾਓ ਸੀ।
ਜੇ SDM ਇੱਥੋਂ ਛੁੱਟੀ ਤੇ ਚਲੇ ਗਏ, ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਜਿਹੜੇ ਉਹ ਸਾਡੇ ਨਾਲ ਗੱਲਬਾਤ ਜਿਹੜੀ ਉਹ ਕਰਨ ਦੇ ਲਈ ਆਏ, ਪਰ ਉਹਨਾਂ ਦੀ ਹੈਂਕੜ ਜਿਹੜੀ ਸੀਗੀ, ਉਹਨਾਂ ਦੀ ਸ਼ਬਦਾਵਲੀ ਜਿਹੜੀ ਸੀਗੀ, ਉਹ ਬਹੁਤ ਜ਼ਿਆਦਾ ਗਲਤ ਸੀਗੀ।
ਤਹਿਸੀਲਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਾਜ ਦਾ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਭਲਾ ਕੋਈ ਵੀ ਹੈ, ਉਹ ਕਿਸੇ ਅਧਿਆਪਕ ਕੋਲ ਪੜ੍ਹ ਕੇ ਇੱਥੇ ਪਹੁੰਚਦਾ, ਪਰ ਅਧਿਆਪਕਾਂ ਦੇ ਨਾਲ ਬਦਤਮੀਜ਼ੀ ਕਰਨੀ, ਉਹਨਾਂ ਨੂੰ ਧਮਕੀਆਂ ਦੇਣੀਆਂ, ਜਿੱਥੇ ਕਿ ਸਾਨੂੰ ਪਰਾਲੀ ਦੀਆਂ ਡਿਊਟੀਆਂ ਤੇ ਧਮਕੀਆਂ ਦਿੰਦੇ ਪਏ ਸੀ, ਅੱਜ ਤਹਿਸੀਲਦਾਰ ਸਾਹਿਬ ਸਾਨੂੰ ਧਮਕੀਆਂ ਦੇ ਗਏ। ਇਹ ਕਦੇ ਵੀ ਨਹੀਂ ਅਸੀਂ ਬਰਦਾਸ਼ਤ ਕਰਾਂਗੇ।
ਗੁੰਡਾਗਰਦੀ ਨਹੀਂ ਚਲੇਗੀ।
ਤਾਂ ਕਿ ਜਿੰਨੀ ਦੇਰ ਤੱਕ ਤਹਿਸੀਲਦਾਰ ਜਿਹੜਾ ਹੈਗਾ ਉਹ ਮਾਫੀ ਨਹੀਂ ਮੰਗਦਾ ਤੇ ਸਾਡੀਆਂ ਜਿਹੜੇ ਹੈਗੇ ਡਿਊਟੀਆਂ ਲੱਗੀਆਂ ਨੂੰ ਰੱਦ ਨਹੀਂ ਕਰਦੇ, ਉਨੀ ਦੇਰ ਤੱਕ ਜਿਹੜਾ ਹੈ ਧਰਨਾ ਸਾਡਾ ਜਿਹੜਾ ਉਹ ਜਾਰੀ ਰਹੂਗਾ।
ਸੂਬਾ ਕਮੇਟੀ ਮੈਂਬਰ ਡੀਟੀਐਫ ਪੰਜਾਬ। ਅਹ ਇੱਥੇ ਪਰਾਲੀ ਨੂੰ ਅੱਗ ਲਗਾਉਣ ਦੇ ਸੰਬੰਧੀ ਜੋ ਪਿੰਡਾਂ ਦੇ ਵਿੱਚ ਅਹ, ਪਰਾਲੀ ਨੂੰ ਅੱਗਾਂ ਲਗਾਈਆਂ ਜਾਂਦੀਆਂ, ਉਹਨੂੰ ਰੋਕਣ ਵਾਸਤੇ ਅਧਿਆਪਕਾਂ ਦੀ ਡਿਊਟੀਆਂ ਜਿਹੜੀਆਂ ਉਹ ਪਿੰਡਾਂ ਵਿੱਚ ਇਕਤਾਲੀ ਡਿਊਟੀਆਂ ਲਗਾਈਆਂ ਗਈਆਂ ਤੇ ਉਹਨਾਂ ਦੇ ਵਿੱਚ ਉਸ ਤੋਂ ਬਾਅਦ ਨੋਟਿਸ ਤੇ ਇੱਥੇ ਆਏ ਆ, ਪ੍ਰੋਟੈਸਟ ਕਰਾਂਗੇ। ਇੱਥੇ ਪ੍ਰੋਟੈਸਟ ਦੇ ਦੌਰਾਨ ਜਿਹੜੇ ਅਹ, ਸਾਡੀਆਂ ਮੰਗਾਂ ਤੋਂ ਪਹਿਲਾਂ ਤੇ SDM ਦਾ ਛੁੱਟੀ ਲੈ ਕੇ, ਸੈਕੰਡਲੀ ਜਿਹੜੇ ਤਹਿਸੀਲਦਾਰ ਸਾਹਿਬ ਸੀਗੇ ਉਹਨਾਂ ਦਾ ਏਡਾ ਮਾੜਾ ਵਰਤਾਓ ਸੀ ਕਿ ਮਤਲਬ ਅਹ, ਸਾਰਾ ਹੀ ਜਿਹੜਾ ਬੰਦਾ ਭਲਾ ਅਹ, ਰਾਜ ਦਾ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਭਲਾ ਕੋਈ ਵੀ ਹੈ, ਉਹ ਕਿਸੇ ਅਧਿਆਪਕ ਕੋਲ ਪੜ੍ਹ ਕੇ ਇੱਥੇ ਪਹੁੰਚਦਾ, ਪਰ ਅਧਿਆਪਕਾਂ ਦੇ ਨਾਲ ਬਦਤਮੀਜ਼ੀ ਕਰਨੀ, ਉਹਨਾਂ ਨੂੰ ਧਮਕੀਆਂ ਦੇਣੀਆਂ, ਜਿੱਥੇ ਕਿ ਸਾਨੂੰ ਪਰਾਲੀ ਦੀਆਂ ਡਿਊਟੀਆਂ ਤੇ ਧਮਕੀਆਂ ਦਿੰਦੇ ਪਏ ਸੀ, ਅੱਜ ਤਹਿਸੀਲਦਾਰ ਸਾਹਿਬ ਸਾਨੂੰ ਧਮਕੀਆਂ ਦੇ ਗਏ। ਇਹ ਕਦੇ ਵੀ ਨਹੀਂ ਅਸੀਂ ਬਰਦਾਸ਼ਤ ਕਰਾਂਗੇ। ਸਾਡੇ ਨਾਲ ਹੁਣ ਜਿੱਥੇ ਸਾਰੀਆਂ ਅਧਿਆਪਕ ਜਥੇਬੰਦੀਆਂ ਬੈਠੀਆਂ, ਸਾਡੇ ਨਾਲ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਸਾਡੇ ਨਾਲ ਸਮਰਥਨ ਤੇ ਨੇ। ਜੇਕਰ ਹੁਣ ਅਹ, ਇਹ ਜਿਹੜਾ ਹੈਂਕੜਬਾਜ਼ ਤਹਿਸੀਲਦਾਰ ਹੈ ਉਹ ਇੱਥੇ ਸਮੁੱਚੇ ਅਧਿਆਪਕ ਵਰਗ ਤੋਂ ਮਾਫੀ ਨਹੀਂ ਮੰਗਦਾ ਤੇ ਸਾਡੀਆਂ ਲੱਗੀਆਂ ਡਿਊਟੀਆਂ ਨਹੀਂ ਕਟੀਜਦੀਆਂ ਤੇ ਨੋਟਸ ਵਾਪਸ ਨਹੀਂ ਹੁੰਦੇ, ਇਹ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੇਗਾ।
ਤੱਕ ਜਾਰੀ ਰਹੇਗਾ।
ਹਾਂਜੀ, ਤਿੰਨ ਵਜੇ ਤੋਂ ਇਹ ਧਰਨਾ ਸ਼ੁਰੂ ਹੋਇਆ, ਸੱਤ ਵੱਜ ਗਏ, ਸਾਰੀ ਰਾਤ ਧਰਨਾ ਚੱਲੇਗਾ। ਔਰ ਅ, ਸਾਨੂੰ ਇਹ ਇਹ ਚਾਹੀਦਾ ਤੇ ਇਹ ਸੀ ਸਰਕਾਰ ਨੂੰ ਕਿ ਇਹਦਾ ਬਦਲਵਾਂ ਰੂਪ ਦਿੱਤਾ ਜਾਵੇ। ਪ੍ਰਤੀ ਏਕੜ ਜੇ ਅ, ਪਰਾਲੀ ਨੂੰ ਤੁਸੀਂ ਵਿੱਚ ਗਲਾਉਣਾ ਤੇ ਉਹਦੀ ਪੰਜ ਤੋਂ ਸੱਤ ਹਜ਼ਾਰ ਰੁਪਈਆ ਜਿਹੜੀ ਉਹਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ। ਉਹ ਬਦਲਵਾਂ ਰੂਪ ਕਰੋ ਕਿ ਆਪਸ ਦੇ ਵਿੱਚ ਭੜੰਤ ਪੈਦਾ ਕਰਨੀ ਇਹ ਕਦੀ ਨਹੀਂ ਹੋ ਸਕਦੀ। ਅਸੀਂ ਤਾਂ ਇਸ ਮੰਚ ਤੋਂ ਨਾਅਰਾ ਦਿੰਦੇ ਆ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕਦਮ ਕੀ ਹੋਏਗਾ?
ਹਾਂ, ਅਗਾਂਹ ਸਾਰਾ ਵੱਡਾ ਇਕੱਠ ਹੈ ਤੇ ਸਵੇਰ ਤੱਕ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਅਧਿਆਪਕ, ਮੁਲਾਜ਼ਮ, ਕਿਸਾਨ ਸਾਰੇ ਇਕੱਠੇ ਹੋਣਗੇ। ਇਹ ਜਿਹੜਾ ਸੰਘਰਸ਼ ਹੈ, ਇਹਦਾ ਬਿਗਲ ਅਸੀਂ ਪੰਜਾਬ ਪੱਧਰ ਤੇ ਵੱਡੇ ਲੈਵਲ ਤੇ।
ਚਲੇ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਸਤਾਈ ਤਰੀਕ ਦਾ ਜਿਹੜਾ ਇਹਨਾਂ ਨੇ ਪ੍ਰੋਟੈਸਟ ਲਿਖਣਾ, ਮੈਨੂੰ ਕਿਤੇ ਜਵਾਬ ਜਿਹੜਾ ਉਹ ਦੇਣਾ ਔਖਾ ਹੋ ਜਾਊਗਾ। ਇਸ ਲਈ ਅੱਜ SDM ਇੱਥੋਂ ਛੁੱਟੀ ਤੇ ਚਲੇ ਗਏ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਜਿਹੜੇ ਉਹ ਸਾਡੇ ਨਾਲ ਗੱਲਬਾਤ ਜਿਹੜੀ ਉਹ ਕਰਨ ਦੇ ਲਈ ਆਏ, ਪਰ ਉਹਨਾਂ ਦੀ ਹੈਂਕੜ ਜਿਹੜੀ ਸੀਗੀ, ਉਹਨਾਂ ਦੀ ਸ਼ਬਦਾਵਲੀ ਜਿਹੜੀ ਸੀਗੀ, ਉਹ ਬਹੁਤ ਜ਼ਿਆਦਾ ਗਲਤ ਸੀਗੀ। ਉਹ ਸਾਡੇ ਸਾਰਿਆਂ ਦੇ ਨਾਲ, ਅਧਿਆਪਕਾਂ ਦੇ ਨਾਲ ਰੂਡਲੀ ਜਿਹੜਾ ਉਹ ਬੋਲ ਕੇ ਗਏ ਨੇ। ਸੋ ਅਸੀਂ ਇਹ ਚੀਜ਼ ਜਿਹੜੀ ਉਹ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਇੱਥੇ ਧਰਨਾ ਜਿਹੜਾ ਹੈਗਾ ਉਹ ਲਾ ਕੇ ਬੈਠਾਂਗੇ, ਜਿੰਨੀ ਦੇਰ ਤੱਕ ਤਹਿਸੀਲਦਾਰ ਜਿਹੜਾ ਹੈਗਾ ਉਹ ਮਾਫੀ ਨਹੀਂ ਮੰਗਦਾ ਤੇ ਸਾਡੀਆਂ ਜਿਹੜੇ ਹੈਗੇ ਡਿਊਟੀਆਂ ਲੱਗੀਆਂ ਨੂੰ ਰੱਦ ਨਹੀਂ ਕਰਦੇ, ਉਨੀ ਦੇਰ ਤੱਕ ਜਿਹੜਾ ਹੈ ਧਰਨਾ ਸਾਡਾ ਜਿਹੜਾ ਉਹ ਜਾਰੀ ਰਹੂਗਾ।